ਹਾਂਜੀ ਸੰਗਤ ਜੀ, ਅੱਜ ਪਹੁੰਚੇ ਆਪਾਂ ਢੱਕੀ ਸਾਹਿਬ ਗੁਰਦੁਆਰੇ, ਜੋ ਕਿ ਰਾੜਾ ਸਾਹਿਬ ਦੇ ਪੰਜ ਕਿਲੋਮੀਟਰ ਨੇੜੇ ਹੈ। ਜੰਗਲੀ ਜੰਗਲ ਹੈ, ਤੁਹਾਨੂੰ ਦਿਖਾਵਾਂਗੇ ਆਪਾਂ। ਇਹ ਹੈ ਜੀ ਪੁਰਾਣਾ ਸੱਭਿਆਚਾਰ, ਤੁਹਾਨੂੰ ਜੀਵ ਜੰਤੂ ਵੀ ਦਿਖਾਵਾਂਗੇ ਆਪਾਂ।
ਮਾੜੀ ਮਾੜੀ ਵੀਡੀਓ ਬਣਾਈ, ਬਹੁਤ ਵੱਡੀ ਬਣ ਜੂ।
ਹੂੰ, ਇੱਕ ਇੱਕ ਮਿੰਟ ਦੀ ਬਣਾਵਾਂਗੇ।
ਬਹੁਤ ਕੁਛ ਆ। ਹਾਂ, ਇੱਕ ਸੱਚੀ ਬਣਾ ਦੂੰ ਫੋਟੋ ਨਾਲ ਫਿਰ ਤਾਂ।
ਇਹ ਹੈ ਜੀ ਪੁਰਾਣਾ ਸੱਭਿਆਚਾਰ, ਘੜਾ ਪਿਆ ਦੇਖੋ। ਕੁਦਰਤ ਨਾਲ ਬਾਬਾ ਜੀ ਪਿਆਰ ਕਰਦੇ ਨੇ।
ਪਿਆਰਾ ਹੋਈਐ ਜਿਵ ਕੂੜੈ ਸੱਚਾ ਭਗਨ ਕੀ ਸੋਦਰ ਮੰਨੈ ਮੋਹ ਦੋਟਾ ਨਾ ਖਾਇ, ਮੰਨੈ ਜਮ ਕੈ ਸਾਥ ਨਾ ਜਾਏ।
ਥੱਲੇ ਦੀ ਬਣਾ ਦੇ।
ਐਸਾ ਨਾਮ ਨਿਰੰਜਨ ਹੋਇ ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਮਾਰਗ ਠਾਕ ਨਾ ਪਾਇ, ਮੰਨੈ ਸਤਿਗੁਰ ਸਰਬ ਜਾਇ।
ਲਵੇ ਨਾ ਜਾ ਵਾਲਾ ਉੱਠ ਕੇ।
ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਕੋ ਸੰਬੰਧ ਹੋਇ। ਐਸਾ ਨਾਮ ਨਿਰੰਜਨ ਹੋਇ ਜੇ ਕੋ ਮਨ ਜਾਣੈ ਮਨ ਕੋਇ।
ਜ਼ੂਮ ਤਾਂ ਕਰ ਲੈਂਦਾ।
ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਕਾ ਆਧਾਰ, ਮੰਨੈ ਕਰੈ ਕਾਰਜ ਗੁਰ ਸੁਖ, ਮੰਨੈ ਨਾਨਕ ਭਵੈ ਨ ਭੁਖ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੀ ਪਾਵੈ ਦਰਜਹਿ ਮਾਨ, ਪੰਚੀ ਸੋਹੈ ਦਰ ਰਾਜਾਨ, ਪੰਚੈ ਕਾ ਗੁਰੂ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੀ ਕਾ ਕਰਨਾ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੋਥੀ ਕੋ ਕਾ ਪਰਖਿਆ ਜਿਨ ਕੋਟ। ਜੇ ਕੋ ਬੁੱਝੈ ਹੋਵੈ ਸਚਿਆਰ, ਸਗਲਾ ਉਪਰ ਕੀਤਾ ਭਾਰ, ਧਰਤੀ ਹੋਰ ਪਰੈ।
ਲੋ ਜੀ ਦੋਸਤੋ, ਦਰਸ਼ਨ ਕਰੋ। ਆਹ ਦੱਸੋ ਕੀ ਕੀ ਹੁੰਦਾ ਸੀ, ਪੁਰਾਣਾ ਸੱਭਿਆਚਾਰ ਹੈ ਸਾਰਾ ਆਪਣਾ।
ਫੋਟੋ ਵੀਡੀਓ ਬਣਾ ਨਹੀਂ ਬਣਾ ਉੱਪਰ ਲੈ ਲਾ।
ਲੋ ਜੀ, ਪੁਰਾਣਾ ਸੱਭਿਆਚਾਰ ਦੇਖੋ ਜੀ ਤੁਸੀਂ। ਮਿੱਟੀ ਦੇ ਘਰ ਹੁੰਦੇ ਸੀ ਪੁਰਾਣਾ ਪੁਰਾਣੇ ਟਾਈਮ ਦੇ।
ਇੱਧਰ ਫਿਰ ਬਹਿਣੇ ਹੁੰਦੇ ਸੀ, ਉਹ ਕੋਈ ਕੱਢ ਲਿਆ ਇਹਦੇ ਵਿੱਚ ਉਹ ਨਹੀਂ ਤਾਂ।
ਉਹ ਬਾਬਾ ਟੁੱਟ ਗਿਆ ਸੀ ਜਿਹੜੀ ਉੱਥੇ ਰੋਟੀ ਵਾਲੀ
ਲੋ ਜੀ, ਆਪਣੇ ਨਾਲ ਮੋਰ ਚ- ਭੱਜ ਰਿਹਾ ਗਾ, ਦੇਖੋ ਨਾਲ ਨਾਲ।
ਆਇਆ ਵੀ ਗੱਲ ਸੀ ਬਾਬੇ ਦੇ।
ਦੇਖੋ ਜੀ, ਜੋੜਾ ਘਰ ਬਹੁਤ ਸੋਹਣਾ ਸਜਾਵਟ ਕੀਤੀ ਪਈ ਆ। ਨਾਲ ਨੇ ਬਾਬਾ ਜੀ ਨੇ ਲਾਏ ਹੋਏ ਨੇ ਪੰਛੀਆਂ ਵਾਸਤੇ। ਕੁਦਰਤ ਨੂੰ ਬਹੁਤ ਪਿਆਰ ਕਰਦੇ ਨੇ ਬਾਬਾ ਜੀ, ਜੀਵ ਜੰਤੂਆਂ ਨੂੰ। ਸਾਰੇ ਤਰ੍ਹਾਂ ਦੇ ਇੱਥੇ ਜੀਵ ਜੰਤੂ ਮਿਲਣਗੇ। ਤੁਸੀਂ ਵੀ ਰਾੜਾ ਸਾਹਿਬ ਕੋਲੇ ਜਦੋਂ ਵੀ ਆਉਣੇ ਹੋ, ਇੱਥੇ ਜ਼ਰੂਰ ਦਰਸ਼ਨ ਕਰਿਆ ਕਰੋ। ਗੁਰਦੁਆਰਾ ਕਿਹੜਾ ਸੀ? ਟੱਗੀ ਸਾਹਿਬ। ਗੁਰਦੁਆਰਾ ਢੱਕੀ ਸਾਹਿਬ ਜੀ, ਜ਼ਰੂਰ ਆਇਆ ਕਰੋ ਜੀ। ਬਹੁਤ ਵਧੀਆ, ਘੁੰਮ ਕੇ ਸਾਨੂੰ ਬਹੁਤ ਸ਼ਾਂਤੀ ਮਿਲੀ। ਕੁਦਰਤ ਨਾਲ ਪਿਆਰ ਕਰਦੇ ਰਿਹਾ ਕਰੋ ਤੁਸੀਂ ਵੀ। ਧੰਨਵਾਦ।